ਪਿਛਲੇ ਦੋ ਹਫ਼ਤਿਆਂ ਤੋਂ ਸਰਬਜੀਤ ਕੌਰ ਉਰਫ ਨੂਰ ਹੁਸੈਨ ਸੋਸ਼ਲ ਮੀਡੀਆ ਤੇ ਅਖਬਾਰਾਂ ਦੀਆਂ ਸੁਰਖੀਆਂ ਵਿੱਚ ਛਾਈ ਹੋਈ ਹੈ। ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਸੋਸ਼ਲ ਮੀਡੀਆ ਵੱਲੋਂ ਉਹਦੇ ਉੱਤੇ ਧੜਾ ਧੜ ਰੀਲਾਂ ਬਣ ਰਹੀਆਂ ਹਨ। ਸਰਬਜੀਤ ਦੇ ਇਸ ਕਾਰੇ ਨਾਲ ਚੜ੍ਹਦਾ ਪੰਜਾਬ ਤਾਂ ਸ਼ਰਮਸ਼ਾਰ ਹੋਇਆ ਹੀ ਹੈ ਔਰ ਲਹਿੰਦੇ ਪੰਜਾਬ ਦੇ ਮੀਡੀਆ ਉੱਤੇ ਵੀ ਉਸ ਨੂੰ ਇਸ ਗੱਲ ਲਈ ਲਾਹਨਤਾਂ ਪਾਈਆਂ ਜਾ ਰਹੀਆਂ ਹਨ ਕਿ ਜਿਹੜੀ ਆਪਣੇ ਪਤੀ ਤੇ ਪੁੱਤ ਪੋਤਿਆਂ ਦੀ ਨਹੀਂ ਬਣੀ, ਦੇਸ਼ ਦੀ ਨਹੀਂ ਬਣੀ, ਧਰਮ ਦੀ ਨਹੀਂ ਬਣੀ, ਉਹ ਇੱਧਰ ਆ ਕੇ ਨਾਦਰ ਹੁਸੈਨ ਤੇ ਪਾਕਿਸਤਾਨ ਦੀ ਵਫਾਦਾਰ ਕਿਵੇਂ ਬਣ ਸਕਦੀ ਹੈ? ਬਹੁਤੇ ਇਹ ਗੱਲ ਕਹਿ ਰਹੇ ਹਨ ਕਿ ਇਸ ਨੂੰ ਵਾਪਸ ਭੇਜ ਦੇਣਾ ਚਾਹੀਦਾ ਹੈ। ਦੂਜੇ ਪਾਸੇ ਜਿਹੜੇ ਲੋਕ ਪ੍ਰੇਮ ਦੇ ਪੁਜਾਰੀ ਹਨ, ਔਰਤ ਦੀ ਆਜ਼ਾਦੀ ਦੇ ਪੱਖ ਵਿੱਚ ਬੋਲਣ ਵਾਲੇ ਹਨ, ਉਹਨਾਂ ਦਾ ਕਹਿਣਾ ਹੈ ਕਿ ਫਿਰ ਕੀ ਹੋਇਆ ਜੇ ਸਰਬਜੀਤ ਨੇ ਅਜਿਹਾ ਕਰ ਲਿਆ, ਪਿਆਰ ਤਾਂ ਕਿਸੇ ਵੀ ਧਰਮ ਜਾਂ ਜਾਤ ਦੇ ਵਿਅਕਤੀ ਨਾਲ ਹੋ ਸਕਦਾ ਹੈ। ਪਰ ਇੱਥੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਆਪਣੀ ਸ਼ਖਸੀਅਤ, ਆਪਣੇ ਪਰਿਵਾਰ, ਆਪਣੇ ਧਰਮ ਤੇ ਸਮਾਜ ਦੀ ਇੱਜ਼ਤ ਨੂੰ ਛਿੱਕੇ ਟੰਗ ਕੇ ਪਾਕਿਸਤਾਨ ਜਾ ਕੇ ਵਿਆਹ ਕਰਵਾਉਣ ਲਈ ਸਰਬਜੀਤ ਕੌਰ ਉਰਫ ਨੂਰ ਹੁਸੈਨ ਨੇ ਜੋ ਚੰਦ ਚਾੜ੍ਹਿਆ, ਉਸ ਦਾ ਸਮਾਜ ਤੇ ਕੀ ਪ੍ਰਭਾਵ ਪਵੇਗਾ, ਇਸ ਬਾਰੇ ਜ਼ਰਾ ਸੋਚਣ ਦੀ ਲੋੜ ਹੈ। ਉਸ ਨੇ ਆਪਣੇ ਸਮਾਜ ਦੀ ਖੁੱਲ੍ਹ ਦਾ ਨਾਜਾਇਜ਼ ਫਾਇਦਾ ਉਠਾਇਆ ਹੈ। ਤੁਸੀਂ ਸਾਰਿਆਂ ਨੇ ਉਸ ਦੀ ਉਹ ਵੀਡੀਓ ਦੇਖੀ ਹੋਵੇਗੀ ਜਿਸ ਵਿੱਚ ਉਹ ਆਪਣੇ ਪਤੀ ਨਾਲ ਵਕੀਲ ਦੇ ਸਾਹਮਣੇ ਬੈਠੀ ਹੋਈ ਹੈ ਤੇ ਉਸ ਨੇ ਆਪਣੇ ਪੱਲੂ ਨਾਲ ਆਪਣਾ ਸਿਰ ਢੱਕਿਆ ਹੋਇਆ ਹੈ, ਕਿਉਂਕਿ ਉਸ ਦੇਸ਼ ਦੇ ਧਰਮ ਦੀ ਇਹ ਮਰਿਆਦਾ ਹੈ। ਉਸ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਇੱਕ ਧਰਮ ਦੀ ਮਰਿਆਦਾ ਤੋੜ ਕੇ ਦੂਜੇ ਧਰਮ ਦੀ ਮਰਿਆਦਾ ਦਾ ਪਾਲਣ ਕਰਨ ਨਾਲ ਕੀ ਉਹ ਦੁੱਧ ਧੋਤੀ ਬਣ ਸਕਦੀ ਹੈ? ਉਹ ਵਕੀਲ ਦੇ ਸਾਹਮਣੇ ਬੈਠੀ ਬੜੀ ਹੁੱਬ ਕੇ ਇਹ ਗੱਲ ਕਹਿ ਰਹੀ ਸੀ ਕਿ ਮੇਰਾ ਹੁਸੈਨ ਦੇ ਨਾਲ ਨੌਂ ਸਾਲਾਂ ਦਾ ਪਿਆਰ ਹੈ ਤੇ ਉਹ ਇਸ ਨੂੰ ਪਸੰਦ ਕਰਦੀ ਹੈ। ਖੈਰ, ਇਹੋ ਜਿਹੀਆਂ ਔਰਤਾਂ ਦੀ ਪ੍ਰੇਮ ਕਹਾਣੀ ਨੂੰ ਹੁਲਾਰਾ ਦੇਣ ਵਿੱਚ ਸੋਸ਼ਲ ਮੀਡੀਆ ਨੇ ਜੋ ਵਿਚੋਲੇ ਦੀ ਭੂਮਿਕਾ ਨਿਭਾਈ ਹੈ, ਉਸ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਨੂਰ ਹੁਸੈਨ ਕਹਿੰਦੀ ਹੈ ਕਿ ਫੇਸਬੁੱਕ ਰਾਹੀਂ ਉਹ ਨਾਸਿਰ ਹੁਸੈਨ ਦੇ ਸੰਪਰਕ ਵਿੱਚ ਆਈ ਸੀ। ਇਸੇ ਤਰ੍ਹਾਂ ਦੀਆਂ ਪ੍ਰੇਮ ਕਹਾਣੀਆਂ ਵਿੱਚ ਪਾਕਿਸਤਾਨ ਦੀ ਸੀਮਾ ਹੈਦਰ ਵੀ ਪਿਛਲੇ ਸਮੇਂ ਵਿੱਚ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਰਹੀ। ਉਸ ਦੀਆਂ ਤੇ ਉਸ ਦੇ ਭਾਰਤੀ ਪ੍ਰੇਮੀ ਸਚਿਨ ਦੀਆਂ ਰੋਮਾਂਟਿਕ ਵੀਡੀਓ ਸੋਸ਼ਲ ਮੀਡੀਆ ਤੇ ਇੰਨੀਆਂ ਘੁੰਮੀਆਂ ਕਿ ਉਸ ਦੇ ਫਾਲੋਅਰ ਦੀ ਗਿਣਤੀ ਲੱਖਾਂ ਵਿੱਚ ਪਹੁੰਚ ਗਈ। ਅਸਲ ਵਿੱਚ ਇਹੋ ਜਿਹੀਆਂ ਰੋਮਾਂਟਿਕ ਵੀਡੀਓ ਨਾ ਸਿਰਫ ਲੋਕਾਂ ਦੇ ਮਨੋਰੰਜਨ ਦਾ ਸਾਧਨ ਬਣ ਜਾਂਦੀਆਂ, ਸਗੋਂ ਲੋਕੀ ਗੰਦੇ ਮੰਦੇ ਕਮੈਂਟਸ ਕਰਕੇ ਆਪਣੇ ਮਨਾਂ ਦੀ ਭੜਾਸ ਵੀ ਕੱਢ ਲੈਂਦੇ ਹਨ। ਪਾਕਿਸਤਾਨ ਦੀ ਸੀਮਾ ਹੈਦਰ ਨੇ ਇੱਕ ਸਿਆਣਪ ਕੀਤੀ ਕਿ ਆਪਣੇ ਚਾਰ ਬੱਚਿਆਂ ਨੂੰ ਨਾਲ ਲੈ ਕੇ ਤੁਰ ਪਈ। ਤੁਹਾਨੂੰ ਯਾਦ ਹੋਵੇਗਾ, ਅਪ੍ਰੈਲ ਦੋ ਹਜ਼ਾਰ ਅਠਾਰਾਂ ਵਿੱਚ ਕਿਰਨ ਬਾਲਾ ਨਾਂ ਦੀ ਔਰਤ ਇਸੇ ਤਰ੍ਹਾਂ ਸਿੱਖ ਜਥੇ ਦੀ ਆੜ ਵਿੱਚ ਪਾਕਿਸਤਾਨ ਪਹੁੰਚੀ ਤੇ ਉੱਥੇ ਆਪਣੇ ਪ੍ਰੇਮੀ ਮੁਹੰਮਦ ਆਜ਼ਮ ਨਾਲ ਭੱਜ ਗਈ ਸੀ।
ਤੇ ਉਹ ਇਸਲਾਮ ਕਬੂਲ ਕਰਕੇ ਕਿਰਨ ਤੋਂ ਐਮੀਨਾ ਬਣ ਗਈ। ਉਹ ਕਿਹੋ ਜਿਹੇ ਹਾਲਾਤਾਂ ਵਿੱਚ ਜੀ ਰਹੀ ਹੈ, ਇਹਦੇ ਬਾਰੇ ਕਿਸੇ ਨੂੰ ਕੋਈ ਭਿਣਕ ਨਹੀਂ। ਤੇ ਜਿਹੜੇ ਮਾਂ-ਪਿਓ ਬਾਹਰੇ ਬੱਚਿਆਂ ਨੂੰ ਛੱਡ ਕੇ ਉਹ ਭੱਜ ਗਏ ਸੀ, ਉਹ ਵਿਚਾਰੇ ਕਿਹੜੇ ਹਾਲਾਤਾਂ ਵਿੱਚ ਜੀ ਰਹੇ ਹੋਣਗੇ ਤੇ ਲੋਕਾਂ ਦੇ ਤਾਨੇ ਮਿਹਣੇ ਸੁਣ ਰਹੇ ਹੋਣਗੇ, ਇਹਦੇ ਬਾਰੇ ਜ਼ਰਾ ਉਹਨਾਂ ਲੋਕਾਂ ਨੂੰ ਵਿਚਾਰ ਕਰਨ ਦੀ ਲੋੜ ਹੈ ਜਿਹੜੇ ਇਹ ਕਹਿੰਦੇ ਹਨ ਔਰਤ ਨੂੰ ਆਜ਼ਾਦੀ ਹੈ, ਉਹ ਜੋ ਚਾਹੇ ਕਰ ਸਕਦੀ ਹੈ। ਰਾਜਸਥਾਨ ਦੇ ਭਿਵਾੜੀ ਦੀ ਰਹਿਣ ਵਾਲੀ ਅੰਜੂ ਦੀ ਪ੍ਰੇਮ ਕਹਾਣੀ ਵੀ ਕਿਸੇ ਸਮੇਂ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਰਹੀ। ਤੁਹਾਨੂੰ ਯਾਦ ਹੋਵੇਗਾ ਤੁਹਾਨੂੰ ਯਾਦ ਹੋਵੇਗਾ ਕਿ ਇਸ ਨੇ ਆਪਣੇ ਭਾਰਤੀ ਪਤੀ ਤੇ ਦੋ ਬੱਚਿਆਂ ਨੂੰ ਛੱਡ ਕੇ ਫੇਸਬੁੱਕ ਤੇ ਬਣੇ ਆਪਣੇ ਪ੍ਰੇਮੀ ਨਸਰੁਲਾ ਨੂੰ ਮਿਲਣ ਲਈ ਪਾਕਿਸਤਾਨ ਚਲੀ ਗਈ ਸੀ ਤੇ ਉੱਥੇ ਜਾ ਕੇ ਇਸਲਾਮ ਧਰਮ ਦੀਆਂ ਰਹੁ ਰੀਤਾਂ ਦੇ ਅਨੁਸਾਰ ਵਿਆਹ ਕਰਵਾ ਲਿਆ ਸੀ ਤੇ ਉੱਥੇ ਉਹ ਫਾਤਮਾ ਬਣ ਕੇ ਕਿਹੋ ਜਿਹਾ ਜੀਵਨ ਬਤੀਤ ਕਰ ਰਹੀ ਹੈ, ਕਿਸੇ ਨੂੰ ਕੋਈ ਪਤਾ ਨਹੀਂ। ਲਹਿੰਦੇ ਪੰਜਾਬ ਦੇ ਮੀਡੀਆ ਨੇ ਉਸ ਸਮੇਂ ਉਹਨਾਂ ਦੋਹਾਂ ਦੇ ਘੁੰਮਣ ਫਿਰਨ ਦੀਆਂ ਫੋਟੋਆਂ ਪਾ ਕੇ ਲੋਕਾਂ ਦੇ ਖੂਬ ਵਿਊ ਇਕੱਠੇ ਕੀਤੇ ਸਨ। ਲਾਲ ਲੋਕਧਾਰਾ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜ਼ਰੂਰੀ ਨਹੀਂ ਹੈ ਜ਼ਰੂਰੀ ਨਹੀਂ ਹੈ ਕਿ ਹਰ ਚਮਕਦੀ ਚੀਜ਼ ਸੋਨਾ ਹੀ ਹੁੰਦੀ ਹੈ। ਕਈ ਵਾਰੀ ਜਜ਼ਬਾਤਾਂ ਵਿੱਚ ਸਰਬਜੀਤ ਕੌਰ, ਅੰਜੂ ਤੇ ਕਿਰਨ ਬਾਲਾ ਵਰਗੀਆਂ ਔਰਤਾਂ ਇਹੋ ਜਿਹੇ ਕਦਮ ਚੁੱਕ ਲੈਂਦੀਆਂ ਹਨ ਜਿਸ ਕਾਰਨ ਉਹਨਾਂ ਦੀ ਜ਼ਿੰਦਗੀ ਨਰਕਮਈ ਬਣ ਜਾਂਦੀ ਹੈ। ਬਹੁਤਾ ਦੂਰ ਨਾ ਜਾਈਏ, ਹਾਲ ਹੀ ਵਿੱਚ ਇੱਕ ਜੋਤੀ ਨਾਂ ਦੀ ਕੁੜੀ ਸੋਸ਼ਲ ਮੀਡੀਆ ਤੇ ਇੰਨਾ ਜ਼ਿਆਦਾ ਐਕਟਿਵ ਹੋ ਗਈ ਕਿ ਉਹ ਪਾਕਿਸਤਾਨੀ ਉੱਚ ਅਧਿਕਾਰੀਆਂ ਦੇ ਸੰਪਰਕ ਵਿੱਚ ਆ ਕੇ ਜਾਸੂਸੀ ਕਰਨ ਦੇ ਕੇਸ ਵਿੱਚ ਫਸ ਗਈ ਤੇ ਅੱਜ ਕੱਲ੍ਹ ਸਲਾਖਾਂ ਦੇ ਪਿੱਛੇ ਗਮਗੀਨ ਜ਼ਿੰਦਗੀ ਜੀ ਰਹੀ ਹੈ। ਸੋ ਸਾਥੀਓ, ਇਸ ਐਪੀਸੋਡ ਰਾਹੀਂ ਅਸੀਂ ਆਪ ਸਭ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਸੋਸ਼ਲ ਮੀਡੀਆ ਦੀ ਸਹੀ ਤਰੀਕੇ ਨਾਲ ਵਰਤੋਂ ਕੀਤੀ ਜਾਵੇ ਤਾਂ ਇਹ ਕਿਸੇ ਲਈ ਵਰ ਵੀ ਬਣ ਸਕਦਾ ਹੈ ਤੇ ਜੇਕਰ ਇਸ ਦੀ ਗਲਤ ਵਰਤੋਂ ਕੀਤੀ ਤਾਂ ਇਹ ਸਰਾਪ ਬਣ ਕੇ ਜ਼ਿੰਦਗੀ ਨੂੰ ਨਰਕਮਈ ਬਣਾ ਸਕਦਾ ਹੈ। ਕਮੈਂਟ ਕਰਕੇ ਦੱਸਣਾ ਮੇਰੀ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ, ਹੋ ਸਕੇ ਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ। ਧੰਨਵਾਦ।